ਉਧਰ ਪੰਜਾਬ ਦੇ ਵਿੱਚ ਨਗਰ ਨਿਗਮ ਅਤੇ ਨਗਰ ਕੌਂਸਲ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖ ਗਿਆ ਹੈ ਤੇ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਇਹਨਾਂ ਚੋਣਾਂ ਦੀ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਹੈ। ਤਾਂ ਪਹਿਲੀ ਸੂਚੀ ਮੁਤਾਬਕ ਆਮ ਆਦਮੀ ਪਾਰਟੀ ਵੱਲੋਂ ਸੱਤ ਸੌ ਚੁਰਾਸੀ ਟਿਕਟਾਂ ਦਾ ਐਲਾਨ ਕੀਤਾ ਗਿਆ ਹੈ। ਇਹਨਾਂ ਵਿੱਚੋਂ ਲੁਧਿਆਣਾ ਤੋਂ ਚੁਰਾਨਵੇਂ, ਪਟਿਆਲਾ ਤੋਂ ਛਪੰਜਾ ਅਤੇ ਅੰਮ੍ਰਿਤਸਰ ਤੋਂ ਚੁਹੱਤਰ ਵਾਰਡਾਂ ਉੱਤੇ ਟਿਕਟਾਂ ਦਾ ਐਲਾਨ ਕੀਤਾ ਗਿਆ ਹੈ। ਇਸ ਬਾਰੇ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਪੂਰੇ ਪੰਜਾਬ 'ਚ ਇੱਕ ਸੌ ਪਚੱਤਰ ਦੇ ਕਰੀਬ ਟਿਕਟਾਂ ਰਹਿ ਗਈਆਂ ਨੇ, ਜਿਨ੍ਹਾਂ ਬਾਰੇ ਅੱਜ ਸ਼ਾਮ ਤੱਕ ਐਲਾਨ ਕੀਤਾ ਜਾ ਸਕਦਾ ਹੈ। ਉੱਥੇ ਉਹਨਾਂ ਕਿਹਾ ਕਿ ਸਾਡੀ ਪਾਰਟੀ ਪੂਰੀ ਕੋਸ਼ਿਸ਼ ਦੇ ਵਿੱਚ ਹੈ ਕਿ ਕੋਈ ਵੀ ਯੋਗ ਉਮੀਦਵਾਰ ਪਿੱਛੇ ਨਾ ਰਹਿ ਜਾਵੇ। ਅਰੋੜਾ ਨੇ ਆਸ ਪ੍ਰਗਟਾਈ ਹੈ ਕਿ ਬਾਕੀ ਚੋਣਾਂ ਦੀ ਤਰ੍ਹਾਂ ਇਹਨਾਂ ਚੋਣਾਂ ਵਿੱਚ ਵੀ ਲੋਕ ਆਮ ਆਦਮੀ ਪਾਰਟੀ ਨੂੰ ਵੱਡੇ ਫਤਵੇ ਦੇ ਨਾਲ ਜਿਤਾਉਣਗੇ।
ਪਹਿਲਾਂ ਤਾਂ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਪਹੁੰਚੇ ਹੋ। ਤੁਹਾਡਾ ਦਿਲ ਦੀ ਗਹਿਰਾਈ ਚੋਂ ਧੰਨਵਾਦ ਤੇ ਜੀ ਆਇਆਂ ਨੂੰ। ਮੇਰੇ ਨਾਲ ਮੇਰੇ ਸਾਥੀ ਸ਼ੈਰੀ ਕਲਸੀ ਜੀ, ਵਰਕਿੰਗ ਪ੍ਰੈਜ਼ੀਡੈਂਟ ਔਰ ਐਮਐਲਏ ਬਟਾਲਾ, ਲਖਨਾ ਜੀ ਸਾਡੇ ਜ਼ੋਨ ਸੈਕਟਰੀ ਨੇ ਮਾਝਾ ਦੇ, ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਜੁਝਾਰੂ ਸਾਥੀ ਡਾਕਟਰ ਸਾਹਿਬ ਡਾਕਟਰ ਸਨੀ ਆਹਲੂਵਾਲੀਆ ਜੀ ਔਰ ਮੇਰੇ ਵੀਰ ਅਮਨ ਮੋਹੀ ਜੀ ਸਾਡੇ ਜ਼ੋਨ ਸੈਕਟਰੀ ਨੇ। ਸਾਥੀਓ, ਅੱਜ ਤੁਹਾਡੇ ਰੂਬਰੂ ਹੋ ਰਹੇ ਹਾਂ ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਕੀ ਤਾਰੀਖ ਨੂੰ ਯੂਐਲਬੀ ਦੀਆਂ ਅਰਬਨ ਲੋਕਲ ਬਾਡੀਜ਼ ਦੀਆਂ ਇਲੈਕਸ਼ਨਸ ਨੇ ਜਿਹੜੀਆਂ ਉਹ ਹੋਣ ਜਾ ਰਹੀਆਂ ਨੇ। ਛਿਆਲੀ ਜਗ੍ਹਾ ਦੇ ਉੱਪਰ ਇਹ ਇਲੈਕਸ਼ਨ ਹੋਣ ਜਾ ਰਹੀ ਹੈ ਕਾਰਪੋਰੇਸ਼ਨ ਔਰ ਕਮੇਟੀਆਂ ਦੇ ਵਿੱਚ, ਔਰ ਉਣਤਾਲੀ ਜੋ ਬਾਈ ਇਲੈਕਸ਼ਨ ਨੇ ਉਹ ਹੋਣ ਜਾ ਰਹੀਆਂ ਨੇ। ਇਹਨਾਂ ਬਾਈ ਇਲੈਕਸ਼ਨਸ ਪੰਜਾਬ ਦੇ ਸਮੁੱਚੇ ਸ਼ਹਿਰਾਂ ਦੇ ਵਿੱਚ ਸਤਾਸੀ ਥਾਵਾਂ ਦੇ ਉੱਪਰ ਨੌ ਸੌ ਸਤੱਤਰ ਵਾਰਡਾਂ ਦੇ ਉੱਪਰ ਨੇ ਜਿਹੜੀਆਂ ਉਹ ਹੋਣ ਜਾ ਰਹੀਆਂ ਨੇ। ਔਰ ਅਸੀਂ ਆਮ ਆਦਮੀ ਪਾਰਟੀ ਵੱਲੋਂ, ਕਿਉਂਕਿ ਪਿਛਲੇ ਢਾਈ ਪੌਣੇ ਤਿੰਨ ਸਾਲ ਤੋਂ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬੇਤਹਾਸ਼ਾ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਹੋਏ ਨੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ। ਪਿਛਲੇ ਸਮੇਂ ਦੇ ਵਿੱਚ ਚਾਹੇ ਪੰਚਾਇਤਾਂ ਦੀ ਗੱਲ ਕਰ ਲਈਏ, ਤਿੰਨ ਬਾਈ ਇਲੈਕਸ਼ਨਸ ਦੀ ਗੱਲ ਕਰ ਲਈਏ, ਬਹੁਤ ਵੱਡਾ ਫਤਵਾ ਜਿਹੜਾ ਉਹ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ। ਸੋ ਉਸੇ ਜੋਸ਼ੋ ਖਰੋਸ਼ ਦੇ ਨਾਲ ਔਰ ਕੰਮਾਂ ਦਾ ਏਜੰਡਾ ਲੈ ਕੇ ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਸ਼ਹਿਰੀ ਏਰੀਆਜ਼ ਦੇ ਵਿੱਚ ਜਾਣ ਦੇ ਲਈ ਤਿਆਰ ਹੈ। ਤੇ ਪਰਸੋਂ ਨੋਮੀਨੇਸ਼ਨ ਹੈ ਜਿਹੜੀ ਉਹ ਸ਼ੁਰੂ ਹੋਈ ਸੀਗੀ, ਕੱਲ ਸ਼ਾਮ ਤੱਕ ਨੋਮੀਨੇਸ਼ਨਸ ਫਾਈਲ ਹੋਣੀਆਂ ਨੇ। ਔਰ ਅੱਜ ਅਸੀਂ ਇਹਨਾਂ ਨੌ ਸੌ ਸਤੱਤਰ ਵਾਰਡਸ ਦੇ ਵਿੱਚੋਂ ਸੱਤ ਸੌ ਚੁਰਾਸੀ ਵਾਰਡ ਨੇ ਜਿਹੜੇ ਉਹ ਸਾਡੇ ਫਾਈਨਲਾਈਜ਼ ਹੋ ਚੁੱਕੇ, ਬਾਕੀ ਦੇ ਉੱਪਰ ਜੋ ਕੁਝ ਡਿਸਕਸ਼ਨਸ ਔਰ ਡੈਲੀਬ੍ਰੇਸ਼ਨਸ ਨੇ ਉਹ ਚੱਲ ਰਹੀਆਂ ਨੇ। ਔਰ ਮੈਨੂੰ ਤੁਹਾਨੂੰ ਇਹ ਦੱਸਦੇ ਹੋਏ ਬੇਤਹਾਸ਼ਾ ਖੁਸ਼ੀ, ਮਾਣ ਮਹਿਸੂਸ ਹੋ ਰਿਹਾ ਹੈ ਕਿ ਜਿਹੜੀਆਂ ਪਾਰਟੀਆਂ, ਚਾਹੇ ਕਾਂਗਰਸ ਚਾਹੇ ਬੀਜੇਪੀ, ਜਿਹੜੀਆਂ ਕਹਿੰਦੀਆਂ ਸੀਗੀਆਂ ਕਿ ਆਮ ਆਦਮੀ ਪਾਰਟੀ ਦਾ ਸ਼ਹਿਰਾਂ ਦੇ ਵਿੱਚ ਉਧਾਰ ਨਹੀਂ ਜਾਂ ਕਾਰਪੋਰੇਸ਼ਨਾਂ ਦੇ ਵਿੱਚ ਕੰਮ ਨਹੀਂ ਹੋਏ ਜਾਂ ਇਸ ਤਰੀਕੇ ਦੀਆਂ ਗੱਲਾਂ ਕਰਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਸੀਗੇ, ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਨੌ ਸੌ ਸਤੱਤਰ ਵਾਰਡਸ ਪਿੱਛੇ ਆਮ ਆਦਮੀ ਪਾਰਟੀ ਕੋਲ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਤਕਰੀਬਨ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਸਾਡੇ ਕੋਲੇ ਪੰਜ ਹਜ਼ਾਰ ਪਲੱਸ ਨੇ ਜਿਹੜੀਆਂ ਉਹ ਐਪਲੀਕੇਸ਼ਨਸ ਆਈਆਂ। ਕਈ ਵਾਰਡਸ ਦੇ ਉੱਪਰ ਤਾਂ ਟਿਕਟ ਐਸਪੀਰੈਂਟਸ ਨੇ, ਜਿਹੜੇ ਟਿਕਟਾਂ ਦੇ ਚਾਹਵਾਨ ਨੇ, ਉਹ ਬਾਰਾਂ ਬਾਰਾਂ, ਪੰਦਰਾਂ ਪੰਦਰਾਂ, ਵੀਹ ਵੀਹ ਤੱਕ ਐਪਲੀਕੇਸ਼ਨ ਨੇ ਜਿਹੜੀਆਂ ਉਹ ਆਈਆਂ। ਤੇ ਅਸੀਂ ਇਹਦਾ ਬੜਾ, ਕਿਉਂਕਿ Aam Aadmi Party worker volunteer based party ਹੈ, ਪਾਰਟੀ ਦੀ ਜਿੰਦ ਜਾਨ ਨੇ ਸਾਡੇ ਵਰਕਰ ਵਲੰਟੀਅਰ, ਔਰ ਇੱਕ ਇਨਕਲੂਸਿਵ ਪੋਲਿਟਿਕਸ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਸੋਚ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਮੁੱਚੀ ਪਾਰਟੀ ਦੀ। ਸੋ ਅਸੀਂ ਇਹਦੇ ਵਿੱਚ ਬੜਾ ਇੱਕ ਟਰਾਂਸਪੇਰੈਂਟ, ਅਕਾਊਂਟੇਬਲ ਔਰ ਗਰਾਸ ਰੂਟ ਲੈਵਲ ਤੋਂ ਸਾਡੇ ਕੋਲ ਲੋਕਾਂ ਦਾ ਫੀਡਬੈਕ ਆਵੇ, ਲੋਕਾਂ ਦੀ ਇੱਛਾ ਅਨੁਸਾਰ ਇਹ ਫੈਸਲੇ ਹੋਣ ਟਿਕਟ ਡਿਸਟ੍ਰੀਬਿਊਸ਼ਨ ਦੇ, ਉਹਦੇ ਲਈ ਇੱਕ ਬੜਾ ਐਕਸਟੈਂਸਿਵ ਫਾਰਮੈਟ ਹੈ ਜਿਹੜਾ ਉਹ ਅਡਾਪਟ ਕੀਤਾ। ਪੂਰੇ ਪੰਜਾਬ ਨੂੰ ਪੰਜ ਕਾਰਪੋਰੇਸ਼ਨਾਂ ਦੇ ਵਿੱਚ ਔਰ ਪੰਜ ਜੋ ਛੋਟੀਆਂ ਕਮੇਟੀਆਂ ਸੀਗੀਆਂ ਉਹਨਾਂ ਨੂੰ ਮਾਝਾ ਔਰ ਤਿੰਨ ਮਾਲਵੇ ਦੇ ਜ਼ੋਨ ਔਰ ਇੱਕ ਦੁਆਬੇ ਦਾ, ਦਸ ਜ਼ੋਨਾਂ ਦੇ ਵਿੱਚ ਡਿਵਾਈਡ ਕੀਤਾ ਤੇ ਸਕਰੀਨਿੰਗ ਕਮੇਟੀਆਂ ਬਣੀਆਂ, ਨੌ ਨੌ ਮੈਂਬਰੀ ਸਕਰੀਨਿੰਗ ਕਮੇਟੀਆਂ ਬਣੀਆਂ, ਜਿਹਦੇ ਵਿੱਚ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ ਔਰ ਪਾਰਟੀ ਦੇ ਜਿਹੜੇ ਆਫਿਸ ਬੀਅਰਰ ਸੀਗੇ ਉਹਨਾਂ ਨੂੰ ਇਨਕਲੂਡ ਕੀਤਾ ਗਿਆ। ਤੇ ਤਕਰੀਬਨ ਤਕਰੀਬਨ ਸਾਢੇ ਤਿੰਨ ਸੌ ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਵਰਕਰ, ਵਲੰਟੀਅਰ, ਲੀਡਰ, ਉਹਨਾਂ ਨੂੰ, ਅਹੁਦੇਦਾਰ, ਉਹਨਾਂ ਨੂੰ ਇਸ ਪ੍ਰੋਸੈਸ ਦੇ ਵਿੱਚ ਇਨਵੋਲਵ ਕੀਤਾ। ਗਰਾਊਂਡ ਲੈਵਲ ਤੇ ਜਾ ਕੇ ਮੀਟਿੰਗਾਂ ਹੋਈਆਂ ਤੇ ਮਲਟੀਪਲ ਡਿਸਕਸ਼ਨਸ ਤੋਂ ਬਾਅਦ ਫੈਸਲਾ ਜਿਹੜਾ ਉਹ ਕੀਤਾ ਗਿਆ ਸਾਰਿਆਂ ਦੀ ਸਹਿਮਤੀ ਦੇ ਨਾਲ, ਸਾਰਿਆਂ ਦੇ ਕੰਸੈਂਸਸ ਦੇ ਨਾਲ। ਵਿਨੇਬਿਲਿਟੀ, ਪਾਰਟੀ ਪ੍ਰਤੀ ਐਫੀਲੀਏਸ਼ਨ, ਇਹ ਜਿਹੜੇ ਕ੍ਰਾਈਟੇਰੀਆ ਸੀਗੇ ਇਹ ਅਸੀਂ ਅਡਾਪਟ ਕੀਤੇ ਔਰ ਅੱਜ ਉਸੇ ਦੀ ਜੋ ਮੇਜਰ ਚੰਕ ਹੈ ਜਿਹੜਾ ਪਹਿਲੀ ਲਿਸਟ ਦੇ ਰੂਪ ਦੇ ਵਿੱਚ ਸੱਤ ਸੌ ਚੁਰਾਸੀ ਟਿਕਟਾਂ ਦੀ ਅਨਾਉਂਸਮੈਂਟ ਹੈ ਜਿਹੜੀ ਉਹ ਅਸੀਂ ਅੱਜ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਲੁਧਿਆਣਾ ਦੇ ਚੁਰਾਨਵੇਂ ਵਾਰਡਸ ਨੇ, ਪਟਿਆਲਾ ਦੇ ਛਪੰਜਾ ਵਾਰਡਸ ਨੇ, ਅੰਮ੍ਰਿਤਸਰ ਦੇ ਚੁਹੱਤਰ ਵਾਰਡਸ ਨੇ, ਕੁਛ ਇੱਕ ਇੱਕ ਦੋ ਦੋ ਚਾਰ ਚਾਰ ਵਾਰਡਸ ਨੇ ਜਿਹੜੇ ਜਿਨ੍ਹਾਂ ਦੇ ਉੱਪਰ ਇਹ ਜੇ ਫਰਦਰ ਸਾਨੂੰ ਲੱਗਿਆ ਕਿ ਇਹ ਜੇ ਡਿਸਕਸ਼ਨ ਦੀ ਲੋੜ ਹੈ ਉਹ ਪੈਂਡਿੰਗ ਨੇ, ਉਹ ਵੀ ਸ਼ਾਮ ਤੱਕ ਨੇ ਜਿਹੜੇ ਸਾਰੇ ਦੇ ਸਾਰੇ ਤਕਰੀਬਨ ਤਕਰੀਬਨ ਪੌਣੇ ਦੋ ਸੌ ਦੇ ਕਰੀਬ ਨੇ ਜਿਹੜੇ ਉਹ ਬਚਦੇ ਨੇ ਪੂਰੇ ਸਾਰੇ ਪੰਜਾਬ ਦੇ ਵਿੱਚੋਂ। ਇਹ ਵੀ ਅੱਜ ਸ਼ਾਮ ਤੱਕ ਹੈ ਜਿਹੜਾ ਇਹ ਵੀ ਫਾਈਨਲ ਹੋ ਜਾਏਗਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਕੋਈ ਵੀ ਡਿਜ਼ਰਵਿੰਗ ਕੈਂਡੀਡੇਟ ਪਿੱਛੇ ਰਹੇ। ਸੋ ਇਸ ਕਰਕੇ ਮਲਟੀਪਲ ਲੇਅਰਸ ਆਫ ਡਿਸਕਸ਼ਨ ਹੈ ਜਿਹੜੀ ਉਹ ਚੱਲ ਰਹੀ ਹੈ। ਸਾਰੀ ਸਾਰੀ ਰਾਤ ਸਾਡੀ ਸਾਰੀ ਸਾਰੀ ਜਿਹੜੇ ਆਰਗੇਨਾਈਜੇਸ਼ਨ ਦੇ ਸਾਥੀ ਨੇ, ਸਾਡੇ ਡਾਕਟਰ ਸਨੀ ਆਹਲੂਵਾਲੀਆ ਜੀ, ਮੇਰੇ ਵੀਰ ਸ਼ੈਰੀ ਜੀ, ਸਾਡੇ ਵਾਈਸ ਪ੍ਰੈਜ਼ੀਡੈਂਟ, ਖਾਸ ਤੌਰ ਤੇ ਸਾਡੇ ਜ਼ੋਨ ਇੰਚਾਰਜਸ, ਮੈਂ ਇਹਨਾਂ ਨੂੰ ਇਹਨਾਂ ਨੂੰ ਸਲਾਮ ਕਰਦਾ, ਸਾਡੀ ਸਾਰੀ ਦੀ ਸਾਰੀ ਟੀਮ ਨੂੰ। ਮੇਰੇ ਨਾਲੋਂ ਵੀ ਵੱਧ ਕੇ ਸਾਡੀ ਸਾਰੀ ਦੀ ਸਾਰੀ ਟੀਮ ਨੇ, ਆਰਗੇਨਾਈਜੇਸ਼ਨ ਦੀ ਟੀਮ ਨੇ, ਔਰ ਨੀਚੇ ਫਿਰ ਜੋ ਚਾਹੇ ਡਿਸਟ੍ਰਿਕਟ ਇੰਚਾਰਜ, ਚਾਹੇ ਲੋਕ ਸਭਾ ਇੰਚਾਰਜ ਨੇ, ਚਾਹੇ ਜੋ ਜ਼ਿਲ੍ਹਾ ਪ੍ਰਧਾਨ ਨੇ ਤੇ ਚਾਹੇ ਐਮਐਲਏਜ਼ ਜਾਂ ਕੋਈ ਸਾਡੇ ਜਿੱਥੇ ਹਲਕਿਆਂ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਸਾਰਿਆਂ ਨੇ ਬੜੀ ਐਕਸਟੈਂਸਿਵ ਮਿਹਨਤ ਕੀਤੀ ਹੈ। ਪਰ ਇਹ ਜਿਹੜੀ ਸਾਡੀ ਕੋਰ ਟੀਮ ਹੈ ਆਰਗੇਨਾਈਜੇਸ਼ਨ ਦੀ, ਇਹਨਾਂ ਨੇ ਸਾਰੀ ਸਾਰੀ ਰਾਤ ਹੈ ਜਿਹੜਾ ਇਹਦੇ ਉੱਪਰ ਪਿਛਲੇ ਦੋ ਦਿਨਾਂ ਦੇ ਵਿੱਚ, ਕਿਉਂਕਿ ਸਮਾਂ ਬੜਾ ਘੱਟ ਮਿਲਿਆ ਸੀਗਾ ਇਲੈਕਸ਼ਨ ਕਮਿਸ਼ਨ ਵੱਲੋਂ, ਸੋ ਇਸ ਕਰਕੇ ਐਕਸਟੈਂਸਿਵ ਐਕਸਰਸਾਈਜ਼ ਹੋਈ ਹੈ। ਅੱਜ ਸੱਤ ਸੌ ਚੁਰਾਸੀ ਦੀ ਅਸੀਂ ਅਨਾਉਂਸਮੈਂਟ ਹੈ ਜਿਹੜੀ ਉਹ ਕਰਨ ਜਾ ਰਹੇ ਹਾਂ, ਬਾਕੀ ਨੇ ਜਿਹੜੇ ਉਹ ਸ਼ਾਮ ਤੱਕ ਹੋ ਜਾਣਗੇ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਜਿਹੋ ਜਿਹਾ ਰਿਸਪੌਂਸ ਲੋਕਾਂ ਤੋਂ ਸਾਨੂੰ, ਕਿਉਂਕਿ ਆਪਾਂ ਨਾਰਮਲੀ ਇਲੈਕਸ਼ਨਾਂ ਦੇ ਵਿੱਚ ਦੇਖਦੇ ਹਾਂ ਕਿ ਜਿਸ ਪਾਰਟੀ ਦੇ ਜਿੱਤ ਦੇ ਜਿੰਨੇ ਵੱਧ ਚਾਂਸਸ ਹੁੰਦੇ ਨੇ, ਜਿਸ ਪਾਰਟੀ ਦਾ ਜਿੰਨਾ ਵੱਧ ਬੋਲਬਾਲਾ ਹੁੰਦਾ, ਉਹਦੇ ਕੋਲ ਟਿਕਟ ਐਸਪੀਰੈਂਟਸ ਦੇ ਕੈਂਡੀਡੇਟ ਵੀ ਓਨੇ ਹੀ ਵੱਧ ਹੁੰਦੇ ਨੇ। ਸੋ ਜਿਸ ਤਰੀਕੇ ਦੇ ਨਾਲ ਸਾਡੇ ਕੋਲ ਸਾਡਾ ਮਾਹੌਲ ਬਣਿਆ ਹੋਇਆ ਅੱਜ ਕੰਮਾਂ ਦੇ ਆਧਾਰ ਦੇ ਉੱਪਰ ਔਰ ਜੋਸ਼ ਦੇ ਨਾਲ ਸਾਡੇ ਸਾਰੇ ਵਰਕਰ ਸਾਥੀ ਲੱਗੇ ਨੇ, ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਇਹਨਾਂ ਚੋਣਾਂ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਅਸੀਂ ਜਲੰਧਰ ਵੈਸਟ ਲੋਕਾਂ ਨੇ ਜਿਤਾਇਆ, ਜਿਸ ਤਰੀਕੇ ਦੇ ਨਾਲ ਤਕਰੀਬਨ ਅੱਸੀ ਪਚਾਸੀ ਪਰਸੈਂਟ ਦੇ ਕਰੀਬ ਜਿਹੜੀਆਂ ਪੰਚਾਇਤਾਂ ਨੇ ਉਹ ਆਮ ਆਦਮੀ ਪਾਰਟੀ ਦੀਆਂ ਜਿੱਤੀਆਂ, ਨੱਬੇ ਦੇ ਕਰੀਬ, ਨੱਬੇ ਪਰਸੈਂਟ ਦੇ ਕਰੀਬ, ਜਿਸ ਤਰੀਕੇ ਦੇ ਨਾਲ ਤਿੰਨ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਦਰਜ ਹੋਈ ਹੈ, ਉਸ ਤਰੀਕੇ ਨਾਲ ਇਹਨਾਂ ਦੇ ਵਿੱਚ ਵੀ ਬਹੁ ਗਿਣਤੀ ਦੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਸਾਡੇ।